Satnam Waheguru Sahib ji. ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਸਤਨਾਮ ਵਾਹਿਗੁਰੂ ਸਾਹਿਬ ਜੀ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਨਾਇਆ, ਕਾਰਜ ਨਾਹੀ ਕੇਤ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਨਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿ ਸੁਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੀਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹ ਹੋ ਹੋਆ ਸੇਤ। ਜੇਹਾ ਬੀਜੈ ਸੋ ਲੁਨੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਨ ਵਾਲਾ ਹੇਤ।
Nanak ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਨ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਭਾਦੋਂ ਦਾ ਮਹੀਨਾ ਪ੍ਰਾਰੰਭ ਹੋਇਆ ਹੈ। ਭਾਦੋਂ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀਆਂ ਨੇ ਭਾਦੋਂ ਮਹੀਨੇ ਦਾ ਪਾਠ 12 ਮਹਾਮਾਝ ਦੇ ਅੰਦਰੋਂ ਸਰਵਨ ਕੀਤਾ ਹੈ। ਆਓ ਜਿੰਨੇ ਵੀ ਮਾਈ ਭਾਈ ਗੁਰੂ ਚਰਨਾਂ ਵਿੱਚ ਇਕੱਤਰ ਹੋਏ ਹਾਂ, ਮਨ ਚਿਤ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਜੋ ਸਤਿਗੁਰਾਂ ਨੇ ਇਸ ਭਾਦੋਂ ਦੇ ਮਹੀਨੇ ਰਾਹੀਂ ਸਾਨੂੰ ਉਪਦੇਸ਼ ਦੀ ਦਾਤ ਬਖਸ਼ਿਸ਼ ਕੀਤੀ ਹੈ, ਆਪਾਂ ਸੰਖੇਪ ਰੂਪ ਵਿੱਚ ਸਮਝਣ ਦਾ ਯਤਨ ਕਰੀਏ। ਸਤਿਗੁਰੂ ਜੀ ਨਾ ਜਿਵੇਂ 12 ਮਹੀਨਿਆਂ ਦੇ ਨਾਲ ਨਾਲ ਮੌਸਮ ਬਦਲ ਜਾਂਦਾ, ਰੁੱਤਾਂ ਬਦਲ ਜਾਂਦੀਆਂ, ਉਸੇ ਤਰ੍ਹਾਂ ਇਹ ਮਨੁੱਖ ਦੇ ਮਨ ਅੰਦਰ ਵੀ ਵਿਚਾਰ ਬਦਲਦੇ ਰਹਿੰਦੇ ਨੇ। ਸਤਿਗੁਰਾਂ ਨੇ 12 ਮਹੀਨਿਆਂ ਦੇ ਰਾਹੀਂ ਮਨੁੱਖ ਨੂੰ ਵਾਰ-ਵਾਰ ਉਪਦੇਸ਼ ਦਿੱਤਾ ਕਿ ਇਹ ਆਪਣੇ ਜੀਵਨ ਦੀ ਜੁਗਤ ਨੂੰ ਗੁਰੂ ਦੇ ਆਸ਼ੇ ਅਨੁਸਾਰ ਜੀ ਕੇ ਆਪਣੇ ਜੀਵਨ ਨੂੰ ਸਫਲਾ ਕਰੇ, ਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੋ ਸਕੇ ਇਹ ਜੀਵਨ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਭਾਦੋਂ ਮਹੀਨੇ ਦੇ ਰਾਹੀਂ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਸਤਿਗੁਰੂ ਜੀ ਕਹਿੰਦੇ ਜਿਵੇਂ ਭਾਦੋਂ ਦੇ ਮਹੀਨੇ ਅੰਦਰ ਦੋ ਤਰ੍ਹਾਂ ਦਾ ਮੌਸਮ ਬਣ ਜਾਂਦਾ ਹੈ, ਜੇ ਮੀਂਹ ਪੈ ਕੇ ਹਵਾ ਚੱਲ ਪਏ ਤੇ ਠੰਡ ਮਹਿਸੂਸ ਹੁੰਦੀ ਏ, ਤੇ ਜੇ ਕਿਤੇ ਗੁਰਮੁਖੋ ਇਹ ਗਰਮੀ ਜ਼ਿਆਦਾ ਹੋ ਜਾਏ ਤੇ ਬੰਦੇ ਨੂੰ ਘਬਰਾਹਟ ਮਹਿਸੂਸ ਹੁੰਦੀ। ਇਸੇ ਤਰ੍ਹਾਂ ਇਹ ਜਿਹੜਾ ਜੀਵ ਏ, ਇਹਦਾ ਮਨ ਭਾਦੋਏ ਦ્વੈਤ ਭਾਵਨਾ ਵਿੱਚ ਦੁਬਿਧਾ ਵਿੱਚ ਫਸਿਆ ਹੋਇਆ, ਭਰਮ ਭੁਲਾਣੀਆਂ, ਇਹ ਜੀਵ ਆਤਮਾ ਭਰਮ ਵਿੱਚ ਭੁੱਲ ਗਈ ਤੇ ਦੂਜੇ ਲੱਗਾ ਹੇਤ। ਪਰਮਾਤਮਾ ਨੂੰ, ਗੁਰੂ ਨੂੰ ਛੱਡ ਕੇ ਦੂਜੇ ਨਾਲ ਨੇਹ ਲਾਈ ਬੈਠਾ, ਜਿਹਨੂੰ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਖਸਮ ਛੋੜ ਦੂਜੈ ਲੱਗੇ ਡੁੱਬੇ ਸੇ ਵਣਜਾਰਿਆ। ਜਿਹੜੇ ਗੁਰੂ ਨੂੰ ਛੱਡ ਕੇ, ਮਾਲਕ ਨੂੰ ਛੱਡ ਕੇ ਕਿਸੇ ਦੂਸਰੇ ਨਾਲ ਜੁੜ ਜਾਂਦੇ ਨੇ, ਮਹਾਰਾਜ ਕਹਿੰਦੇ ਉਹ ਜੀਵਨ ਦੇ ਵਪਾਰੀ ਜਿਨ੍ਹਾਂ ਨੇ ਨਾਮ ਦਾ ਵਪਾਰ ਕਰਨਾ ਸੀ ਉਹ ਡੁੱਬ ਗਏ। ਉਹਨਾਂ ਦਾ ਜੀਵਨ ਰੂਪੀ ਬੇੜਾ ਸੰਸਾਰ ਸਮੁੰਦਰ ਦੇ ਅੰਦਰ ਡੁੱਬ ਗਿਆ। ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਭਰਮ ਵਿੱਚ ਦੁਬਿਧਾ ਵਿੱਚ ਪੈ ਕੇ ਇੱਕ ਨਿਰੰਕਾਰ ਨੂੰ ਛੱਡ ਕੇ ਤੇ ਦੂਜੇ ਨਾਲ ਨੇਹ ਲਾ ਲਿਆ। ਮਹਾਰਾਜ ਕਹਿੰਦੇ ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿਵੇਂ ਇੱਕ ਔਰਤ, ਇੱਕ ਸੁਹਾਗਣ ਆਪਣੇ ਪਤੀ, ਆਪਣੇ ਮਾਲਕ ਨੂੰ ਛੱਡ ਕੇ ਕਿਸੇ ਦੂਸਰੇ ਨਾਲ ਨੇਹ ਲਾ ਲਏ ਤੇ ਉਹਦੇ ਤਨ ਤੇ ਕੀਤਾ ਹੋਇਆ ਸ਼ਿੰਗਾਰ ਕਿਸੇ ਕੰਮ ਦਾ ਨਹੀਂ, ਕਿਉਂਕਿ ਉਹ ਪਤੀ ਨੂੰ ਭਾਉਂਦਾ ਨਹੀਂ, ਪਤੀ ਦਾ ਪਿਆਰ ਨਹੀਂ ਮਿਲਿਆ ਤੇ ਦੁਵੈਤ ਵਿੱਚ, ਦੁਬਿਧਾ ਵਿੱਚ ਫਸੀ। ਮਹਾਰਾਜ ਕਹਿਣ ਲੱਗੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਇਸ ਜੀਵ ਆਤਮਾ ਨੇ ਆਪਣੇ ਉੱਪਰ ਕਈ ਕਰਮਾਂ ਕਾਂਡਾਂ ਦਾ ਸ਼ਿੰਗਾਰ ਬਣਾਇਆ ਵੀ ਸ਼ਾਇਦ ਇਹ ਕਰਮ ਕਰਕੇ ਪਰਮਾਤਮਾ ਨੂੰ ਭਾ ਜਾਵਾਂ, ਚੰਗੀ ਲੱਗ ਜਾਵਾਂ। ਮਹਾਰਾਜ ਕਹਿੰਦੇ ਇਹ ਤਨ ਤੇ ਸ਼ਿੰਗਾਰ ਕੀਤੇ ਹੋਏ ਜਾਂ ਕਰਮਾਂ ਕਾਂਡਾਂ ਦੇ ਸ਼ਿੰਗਾਰ ਪਰਮਾਤਮਾ ਨੂੰ ਭਾਉਂਦੇ ਨੇ, ਕਿਸੇ ਕੰਮ ਨਹੀਂ। ਜੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਈ, ਗੁਰੂ ਦੀ ਬਖਸ਼ਿਸ਼ ਦੀ ਪਾਤਰ ਇਹ ਜੀਵ ਆਤਮਾ ਬਣੀ ਨਹੀਂ, ਤੇ ਇਹ ਤਨ ਤੇ ਕੀਤੇ ਹੋਏ ਸ਼ਿੰਗਾਰ ਵੀ ਕਿਸੇ ਕੰਮ ਨਹੀਂ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿ ਸੁਨ ਪ੍ਰੇਤ। ਸਤਿਗੁਰੂ ਜੀ ਕਹਿਣ ਲੱਗੇ, ਜਿਸ ਦਿਨ ਇਹ ਦੇਹ ਦਾ ਨਾਸ਼ ਹੋਣਾ ਹੈ, ਇਹਦੇ ਵਿੱਚੋਂ ਜੀਵ ਆਤਮਾ ਨੇ ਉਡਾਰੀ ਮਾਰ ਜਾਣੀ, ਜਿੰਦ ਨੇ ਉਡਾਰੀ ਮਾਰ ਜਾਣੀ। ਮਹਾਰਾਜ ਕਹਿਣ ਲੱਗੇ, ਉਹੀ ਘਰ ਦੇ ਪਰਿਵਾਰ ਦੇ ਮਿੱਤਰ, ਰਿਸ਼ਤੇਦਾਰ, ਸੰਬੰਧੀ ਹੋਣਗੇ ਜਿਹੜੇ ਇਹ ਕਹਿਣਗੇ ਵੀ ਇਹ ਸਰੀਰ ਤਾਂ ਹੁਣ ਗੁਜ਼ਰ ਚੁੱਕਾ ਹੈ, ਮਿੱਟੀ ਦੀ ਢੇਰੀ ਹੈ। ਮਹਾਰਾਜ ਕਹਿਣ ਲੱਗੇ, ਜਿਤ ਦਿਨ ਦੇਹ ਬਿਨਸਸੀ, ਜਿਸ ਦਿਨ ਸਰੀਰ ਦਾ ਨਾਸ ਹੋਇਆ, ਤਿਤ ਵੇਲੇ ਕਹਿ ਸੁਨ ਪ੍ਰੇਤ, ਸਾਰਿਆਂ ਨੇ ਕਹਿਣਾ ਗੁਜ਼ਰ ਗਿਆ, ਇਹਨੂੰ ਜਲਦੀ ਤੋਂ ਜਲਦੀ ਲੈ ਚੱਲੋ, ਕਿਸੇ ਨਾਲ ਨਹੀਂ ਨਿਭਣਾ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਤੇ ਜਿਹੜੇ ਧਰਮ ਰਾਜੇ ਦੇ ਜਮਦੂਤ ਨੇ, ਉਹ ਜਿੰਦ ਨੂੰ ਸਰੀਰ ਵਿੱਚੋਂ ਪਕੜ ਕੇ ਕੱਢ ਲੈਂਦੇ ਨੇ ਤੇ ਲੈ ਜਾਂਦੇ ਨੇ, ਪਰ ਕਿਸੇ ਨੂੰ ਭੇਤ ਨਹੀਂ ਦਿੰਦੇ। ਮਹਾਰਾਜ ਕਹਿਣ ਲੱਗੇ, ਚੌਥੇ ਪਹਿਰੇ ਰੈਨ ਕੈ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਕਹਿਣ ਲੱਗੇ, ਚੌਥੇ ਪਹਿਰ ਦੇ ਅੰਦਰ ਜਦੋਂ ਸਰੀਰ ਦਾ ਅੰਤ ਹੋਣ ਲੱਗਦਾ ਆ, ਤੇ ਮਹਾਰਾਜ ਕਹਿਣ ਲੱਗੇ ਉਸ ਵੇਲੇ ਧਰਮ ਰਾਜੇ ਦੇ ਦੂਤ ਲਾਵੇ ਬਣ ਕੇ ਆਉਂਦੇ ਨੇ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਮਹਾਰਾਜ ਕਹਿਣ ਲੱਗੇ, ਢਾਹਨ ਲਾਗੇ ਧਰਮ ਰਾਏ, ਕਿਨੈ ਨਾ ਘਾਲਿਓ ਬੰਦ। ਧਰਮ ਰਾਜੇ ਦੇ ਜਮਦੂਤ ਇਹ ਸਰੀਰ ਦੀ ਮੜੋਲੀ ਨੂੰ ਢਾਹ ਕੇ ਅੰਦਰੋਂ ਜਿੰਦ ਕੱਢ ਲੈਂਦੇ ਨੇ ਤੇ ਕਿਸੇ ਦਾ ਵਸ ਨਹੀਂ ਚੱਲਦਾ ਵੀ ਇਹਨਾਂ ਜਮਦੂਤਾਂ ਨੂੰ ਕੋਈ ਰੋਕ ਸਕੇ। ਮਹਾਰਾਜ ਕਹਿੰਦੇ, ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਪਰਿਵਾਰ ਦੇ ਜੀ, ਇੱਥੋਂ ਤੱਕ ਡਾਕਟਰ ਵੀ ਬੰਦੇ ਦੀ ਨਬਜ ਹੱਥਾਂ ਵਿੱਚ ਹੁੰਦੀ ਏ। ਜਦੋਂ ਸਰੀਰ ਵਿੱਚੋਂ ਜਿੰਦ ਕੱਢ ਕੇ ਜਮਦੂਤ ਲੈ ਜਾਂਦੇ ਨੇ, ਕਿਸੇ ਨੂੰ ਕੋਈ ਭੇਤ ਨਹੀਂ ਲੱਗਦਾ ਵੀ ਕਿੱਧਰ ਲੈ ਚੱਲੇ ਨੇ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਤੇ ਜਿਨ੍ਹਾਂ ਦੇ ਨਾਲ ਇਹ ਮਨੁੱਖ ਸਾਰੀ ਉਮਰ ਨੇਹ ਲਾਈ ਰੱਖਦਾ ਹੈ, ਪਰਮਾਤਮਾ ਨੂੰ ਛੱਡ ਕੇ ਕੇਵਲ ਸੰਸਾਰ ਨਾਲ ਪਿਆਰ ਪਾਈ ਰੱਖਦਾ ਹੈ, ਮਹਾਰਾਜ ਕਹਿੰਦੇ ਇੱਕ ਖਿੰਨ ਵਿੱਚ ਛੱਡ ਕੇ ਪਾਸੇ ਹੋ ਜਾਂਦੇ ਨੇ। ਜਿਨ੍ਹਾਂ ਦੇ ਨਾਲ ਬੰਦੇ ਨੇ ਨੇਹ ਲਾਇਆ, ਕੋਈ ਵੀ ਨਾਲ ਨਹੀਂ ਨਿਭਦਾ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ, ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਤਾਂ ਹੀ ਮਹਾਰਾਜ ਕਹਿੰਦੇ ਨੇ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮੇਰੋ ਮੇਰੋ ਸਭੋ ਕਹਿਤ ਹੈ, ਹਿਤ ਸਿਉ ਬਾਧੈ ਚੀਤ। ਮਹਾਰਾਜ ਕਹਿਣ ਲੱਗੇ ਜਿੰਨੀ ਲੁਕਾਈ ਹੈ ਇੱਕ ਦੂਸਰੇ ਦੇ ਨਾਲ ਆਪਣੀਆਂ ਲੋੜਾਂ ਆਪਣੀਆਂ ਗਰਜਾਂ ਕਰਕੇ ਜੁੜੇ ਨੇ, ਅੰਤ ਨੂੰ ਕੋਈ ਸਾਥ ਨਹੀਂ ਨਿਭਾਉਂਦਾ। ਸਾਰੇ ਗੁਰਮੁਖੋ ਇਹ ਸਰੀਰ ਨੂੰ ਵੀ ਹੱਥ ਲਾ ਕੇ ਆਪਣੇ ਆਪ ਨੂੰ ਅਪਵਿੱਤਰ ਸਮਝਦੇ ਨੇ। ਜਿਨ੍ਹਾਂ ਦੇ ਨਾਲ ਬੰਦਾ ਆਪਣਾ ਨੇਹ ਲਾਈ ਬੈਠਾ ਨਾ, ਆਪਾਂ ਵੇਖਦੇ ਹਾਂ ਜਦੋਂ ਅੰਤਮ ਸੰਸਕਾਰ ਹੁੰਦਾ ਹੈ, ਸਰੀਰ ਨੂੰ ਅੱਗ ਦੇ ਹਵਾਲੇ ਕੀਤਾ ਜਾਂਦਾ ਹੈ ਤੇ ਲੋਕ ਸਿਵਿਆਂ ਸ਼ਮਸ਼ਾਨ ਭੂਮੀ ਤੋਂ ਵਾਪਸ ਮੁੜਦੇ ਹੋਏ ਆਪਣੇ ਹੱਥ ਮੂੰਹ ਵੀ ਧੋ ਲੈਂਦੇ ਨੇ। ਬੰਦਿਆ, ਜਿਨ੍ਹਾਂ ਤੇ ਐਨਾ ਮਾਣ ਕਰਦਾ ਆ, ਉਹ ਵੇਖ ਲਾ ਤੈਨੂੰ ਹੱਥ ਲਾ ਕੇ ਵੀ ਆਪਣੇ ਆਪ ਨੂੰ ਅਪਵਿੱਤਰ ਸਮਝਦੇ ਨੇ, ਤੈਨੂੰ ਹੱਥ ਲਾ ਕੇ ਵੀ ਰਾਜੀ ਨਹੀਂ। ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ। ਤੇ ਜਿਸ ਵੇਲੇ ਇਹ ਸਰੀਰ ਦੀ ਮੜੋਲੀ ਨੂੰ ਢਾਹ ਕੇ ਜਮਦੂਤ ਸਰੀਰ ਵਿੱਚੋਂ ਜਿੰਦ ਕੱਢਦੇ ਨੇ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂੰ ਕੜਕਾਏ। ਆ ਹੱਡਾਂ ਨੂੰ ਭੰਨ ਭੰਨ ਕੇ ਨਾ ਜਦੋਂ ਸਰੀਰ ਵਿੱਚੋਂ ਜਿੰਦ ਨੂੰ ਕੱਢਦੇ ਨੇ ਤੇ ਮਹਾਰਾਜ ਕਹਿਣ ਲੱਗੇ ਇਹ ਸਰੀਰ ਦਾ ਰੰਗ ਕਦੇ ਚਿੱਟਾ ਹੋ ਜਾਂਦਾ ਹੈ, ਕਦੇ ਕਾਲਾ ਤੇ ਕਦੇ ਪੀਲਾ, ਸਰੀਰ ਕੰਬਦਾ ਹੈ। ਮਹਾਰਾਜ ਕਹਿਣ ਲੱਗੇ ਹੱਥ ਮਰੋੜੈ, ਬੰਦਾ ਅੰਗੜਾਈਆਂ ਲੈਂਦਾ, ਹੱਥਾਂ ਨੂੰ ਮਰੋੜਦਾ, ਤਨ ਕਪੇ ਸਰੀਰ ਕੰਬਦਾ, ਸਿਆਹ ਹੋਆ ਸੇਤ। ਕਾਲੇ ਤੋਂ ਚਿੱਟਾ ਰੰਗ, ਚਿੱਟੇ ਤੋਂ ਕਾਲਾ ਤੇ ਕਦੇ ਪੀਲਾ ਹੋ ਜਾਂਦਾ। ਜੇਹਾ ਬੀਜੈ ਸੋ ਲੁਨੈ, ਕਰਮਾ ਸੰਦੜਾ ਖੇਤ। ਸਤਿਗੁਰੂ ਜੀ ਕਹਿਣ ਲੱਗੇ ਭਾਈ ਇਹ ਤੇਰੇ ਕਰਮਾਂ ਦੀ ਖੇਤੀ ਹੈ, ਜਿਹੋ ਜਿਹਾ ਕਰਮਾਂ ਦਾ ਬੀਜ ਇਸ ਸਰੀਰ ਰੂਪੀ ਖੇਤ ਵਿੱਚ ਬੀਜੇਗਾ ਨਾ, ਉਹੋ ਜਿਹਾ ਫਲ ਤੈਨੂੰ ਵੱਢਣਾ ਪੈਣਾ। ਤਾਂ ਹੀ ਮਹਾਰਾਜ ਕਹਿੰਦੇ ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਜੋ ਸਰੀਰ ਰੂਪੀ ਖੇਤ ਵਿੱਚ ਕਰਮਾਂ ਦਾ ਬੀਜ ਬੀਜੇਗਾ, ਭਾਵੇਂ ਚੰਗਾ ਬੀਜ ਭਾਵੇਂ ਮੰਦਾ ਬੀਜ, ਵੱਢਣਾ ਤੈਨੂੰ ਪੈਣਾ, ਫਲ ਇਹਦਾ ਤੈਨੂੰ ਭੁਗਤਣਾ ਪੈਣਾ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੇਤ।
ਸਤਿਗੁਰੂ ਜੀ ਕਹਿੰਦੇ ਜੇ ਤੂੰ ਭਲਾ ਚਾਹੁੰਦਾ ਹੈ ਨਾ, ਤੇ ਇੱਕ ਅਰਦਾਸ ਕਰਿਆ ਕਰ, ਹੇ ਵਾਹਿਗੁਰੂ ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਆਪਣੇ ਸ਼ਰਨ ਦੇ ਵਿੱਚ ਰੱਖ ਲਓ, ਆਪਣੇ ਚਰਨਾਂ ਦੀ ਸ਼ਰਨ ਵਿੱਚ ਰੱਖ ਲਓ ਤੇ ਆਪਣੇ ਚਰਨਾਂ ਰੂਪੀ ਜਹਾਜ਼ ਦੇ ਉੱਪਰ ਚੜ੍ਹਾ ਲਓ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਜਿਹੜੇ ਉਹਦੀ ਸ਼ਰਨ ਵਿੱਚ ਆ ਜਾਂਦੇ ਨੇ, ਮਹਾਰਾਜ ਉਹਨੂੰ ਆਪਣੇ ਚਰਨਾਂ ਦੇ ਜਹਾਜ਼ ਤੇ ਚੜ੍ਹਾ ਲੈਂਦੇ ਨੇ। ਤੇ ਜਿਹੜਾ ਗੁਰੂ ਦੇ ਚਰਨਾਂ ਦੇ ਜਹਾਜ਼ ਉੱਪਰ ਚੜ੍ਹ ਗਿਆ ਨਾ, ਉਹਦਾ ਭਵਜਲ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਜਿਵੇਂ ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਵਿੱਚ ਕਹਿੰਦੇ ਨੇ ਕਿ ਵੇਖੋ, ਜਿਵੇਂ ਇੱਕ ਪੱਥਰ ਦਾ ਨਿੱਕਾ ਜਿਹਾ ਟੁਕੜਾ ਤੁਸੀਂ ਪਾਣੀ ਵਿੱਚ ਸੁੱਟੋ ਤੇ ਡੁੱਬ ਜਾਂਦਾ ਹੈ, ਪਰ ਉਹੀ ਪੱਥਰ ਕਿਤੇ ਲੱਕੜ ਦੀ ਬਣੀ ਹੋਈ ਕਿਸ਼ਤੀ ਵਿੱਚ ਅਸਵਾਰ ਕਰ ਦਈਏ, ਕਿਸ਼ਤੀ ਵਿੱਚ ਰੱਖ ਦਈਏ ਤੇ ਹਜ਼ਾਰਾਂ ਟਨ ਪੱਥਰ ਵੀ ਪਾਣੀ ਵਿੱਚ ਡੁੱਬਦਾ ਨਹੀਂ, ਕਿਉਂਕਿ ਉਹਨੂੰ ਸੰਗਤ ਕਿਸ਼ਤੀ ਦੀ ਹੋ ਗਈ। ਮਹਾਰਾਜ ਕਹਿਣ ਲੱਗੇ, ਜਿਉ ਪਾਖਾਨ ਨਾਵ ਚੜ੍ਹ ਤਰੈ, ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਜਿਵੇਂ ਇੱਕ ਪੱਥਰ ਕਿਸ਼ਤੀ ਨਾਵ ਨੌਕਾ ਤੇ ਚੜ੍ਹ ਕੇ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ, ਇਸੇ ਤਰ੍ਹਾਂ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਸ ਮਨੁੱਖ ਦਾ ਜੀਵਨ ਭਵਜਲ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਇਸ ਲਈ ਮਹਾਰਾਜ ਕਿਰਪਾ ਕਰੋ, ਸਾਨੂੰ ਆਪਣੀ ਸ਼ਰਨ ਵਿੱਚ ਰੱਖੋ ਤੇ ਆਪਣੇ ਚਰਨਾਂ ਰੂਪੀ ਜਹਾਜ਼ ਤੇ ਚੜ੍ਹਾ ਲਓ। ਤੇ ਜਿਹੜੇ ਗੁਰੂ ਦੇ ਚਰਨਾਂ ਰੂਪੀ ਜਹਾਜ਼ ਨਾਲ ਚੜ੍ਹ ਜਾਂਦੇ ਨੇ, ਭਾਵ ਚਰਨਾਂ ਨਾਲ ਜੁੜ ਜਾਂਦੇ ਨੇ, ਗੁਰੂ ਉਹਨਾਂ ਨੂੰ ਪਾਰ ਉਤਾਰ ਦਿੰਦਾ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਮਹਾਰਾਜ ਕਹਿਣ ਲੱਗੇ, ਉਹ ਭਾਦੋਂ ਦੇ ਮਹੀਨੇ ਵਿੱਚ ਜਾਂ ਆ ਸਰੀਰ ਰੂਪੀ ਭਾਦੋਂ ਦੇ ਮਹੀਨੇ ਇਸ ਮਨੁੱਖਾ ਜਨਮ ਵਿੱਚ ਕਦੇ ਨਰਕਾਂ ਵਿੱਚ ਨਹੀਂ ਪੈਂਦੇ, ਜਿਹੜੇ ਗੁਰੂ ਦੇ ਨਾਲ ਆਪਣਾ ਪਿਆਰ ਲਾ ਕੇ ਰੱਖਦੇ ਨੇ, ਜਿਹੜੇ ਗੁਰੂ ਦੇ ਨਾਲ ਆਪਣੀ ਪ੍ਰੀਤੀ ਪਾ ਕੇ ਰੱਖਦੇ ਨੇ, ਜਿਨ੍ਹਾਂ ਦਾ ਜੀਵਨ ਹੀ ਇਹ ਬਣ ਗਿਆ ਕਿ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਿਨ੍ਹਾਂ ਦਾ ਜੀਵਨ ਇਹ ਬਣ ਗਿਆ ਕਿ ਮੂਲ ਲਾਲਨ ਸਿਉ ਪ੍ਰੀਤ ਬਣੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ। ਕਿ ਹੁਣ ਨਾ ਤੋੜਿਆਂ ਟੁੱਟਦੀ ਹੈ, ਨਾ ਛੁਡਾਇਆਂ ਛੁੱਟਦੀ ਹੈ। ਐਸੀ ਅੰਦਰ ਖਿੱਚ, ਅੰਦਰ ਤੜਫ ਪੈਦਾ ਹੋ ਗਈ ਕਿ ਸਤਿਗੁਰੂ ਦੇ ਚਰਨਾਂ ਨਾਲ ਪਿਆਰ ਬਣ ਗਿਆ। ਤੇ ਮਹਾਰਾਜ ਭਾਦੋਂ ਦੇ ਮਹੀਨੇ ਰਾਹੀਂ ਉਪਦੇਸ਼ ਦਿੰਦੇ ਨੇ, ਉਹ ਜੀਵ ਕਦੇ ਦੁੱਖਾਂ ਰੂਪੀ ਨਰਕਾਂ ਵਿੱਚ ਨਹੀਂ ਪੈਂਦੇ, ਜਿਨ੍ਹਾਂ ਦਾ ਨੇਹ, ਜਿਨ੍ਹਾਂ ਦਾ ਪਿਆਰ ਵਾਹਿਗੁਰੂ ਪਰਮਾਤਮਾ ਜੀ ਦੇ ਨਾਲ ਬਣ ਜਾਂਦਾ ਹੈ। ਇਹ ਸੀ ਸੰਖੇਪ ਜੀ ਵਿਚਾਰ ਇਸ ਭਾਦੋਂ ਮਹੀਨੇ ਦੀ। ਸਤਿਗੁਰੂ ਜੀ ਕਿਰਪਾ ਕਰਨ ਹੋਈਆਂ ਬੇਅੰਤ ਭੁੱਲਾਂ ਦੀ ਸਤਿਗੁਰੂ ਜੀ ਖਿਮਾ ਬਖਸ਼ ਦੇਣ।
ਆਪ ਸੰਗਤ ਨੇ ਖਿਮਾ ਬਖਸ਼ ਦੇਣੀ। ਸਤਿਗੁਰੂ ਜੀ ਕਿਰਪਾ ਕਰਨ, ਇਹ ਭਾਦੋਂ ਦਾ ਮਹੀਨਾ ਆਪ ਸਮੂਹ ਗੁਰਸਿੱਖ ਸੰਗਤਾਂ ਵਾਸਤੇ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਸਭਨਾਂ ਦੇ ਘਰਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਸਭਨਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸਤਿਗੁਰੂ ਸਭਨਾਂ ਜੀਆਂ ਦਾ ਭਲਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।